मेरा घर था सारा फूकता सारा फूक गए अग लाती अग ला गई मेरे घर ना फूकता सारा फूक गया सारा गया 사라 y 르 a k a 라 ਮਲਜੀਤ ਕੌਰ ਕਿ ਮੈਂ ਮਤਲਬ ਧਿਆਨੂ ਮਾਜਰੇ ਵਰਸੀ ਤੋਂ ਆ ਰਹੀ ਸੀ ਹਾਂਜੀ ਤੇ ਮੈਂ ਪੰਥਕ ਜਥੇ ਦੀ ਮੈਂਬਰਾਂ ਕਬੀਸ਼ਰ ਜੀ ਤੇ ਮਤਲਬ ਉਹਨਾਂ ਨੇ 5:30 ਵਜੇ ਅਟੈਕ ਕਰਤਾ ਮੈਨੂੰ ਉੱਚੇ ਪਿੰਡ ਜਦੋਂ ਪਤਾ ਲੱਗਿਆ ਜੀ ਮੈਂ ਫਟਾਫਟ ਘਰ ਪਹੁੰਚੀ ਤੇ ਪੁਲਿਸ ਮੇਰੇ ਬੇਟੇ ਨੂੰ ਲੈ ਕੇ ਥਾਣੇ 'ਚ ਜਾ ਰਹੀ ਥੀ ਉਹ ਬਦਮਾਸ਼ ਭੱਜ ਗਏ ਮੇਰੇ ਪੂਰੇ ਘਰ ਨੂੰ ਅੱਗ ਲਾ ਕੇ ਤੇਨਾਂ ਕੋਲ ਮੌਕੇ ਤੇ ਕਿੰਨੇ ਬੰਦੇ ਕਾਬੂ ਕਰ ਲਏ ਦੋ ਜੀ ਉਹਨੂੰ ਪੁਲਿਸ ਕੁੱਟਦੇ ਨੂੰ ਲੈ ਗਈ ਆ ਜੀ ਉਹਨੇ ਮੇਰੇ ਪੁੱਤ ਨੂੰ ਜਿਉਂਦੇ ਨੂੰ ਜਾਲ ਜਾਲ ਦੇਣਾ ਸੀ ਪੁਲਿਸ ਨੇ ਮੌਕੇ ਤੇ ਬਚਾਇਆ ਪੈਟਰੋਲ ਨਾਲ ਮੇਰਾ ਮੁੰਡਾ ਭੱਜਿਆ ਪਿਆ ਸੀ ਜੀ ਕੀ ਨਾਮ ਤੁਹਾਡਾ ਨਵਤੇਜ ਸਿੰਘ ਜੀ ਨਵਤੇਜ ਜੀ ਘਟਨਾ ਵਾਪਰੀ ਯਾਰ ਆਤੀ ਕੱਲ तकरीबन ਟਾਈਮ 5:30 ਵਜੇ ਜੀ ਮੈਂ ਆਪਣੇ ਘਰੇ ਬੈਠਾ ਸੀ ਤੇ ਤਕਰੀਬਨ 13-14 ਬੰਦੇ ਤੇ ਮੈਂ ਕੋਠੇ ਤੇ ਬੈਠਾ ਤੇ ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ ਕਿ ਮੇਰੇ ਤੇ ਹਮਲਾ ਹੋ ਗਿਆ ਜਿਵੇਂ ਕਿ ਮੇਰੇ ਤੇ ਪਹਿਲਾਂ ਵੀ ਹਮਲਾ ਹੋਇਆ ਤੇ ਇਹਨਾਂ ਦੇ ਪਹਿਲਾਂ ਵੀ ਪਰਚਾ ਦਰਜ ਆ ਤਾਂ ਜਦ ਮੈਂ ਫੋਨ ਚੱਕਣ ਗਿਆ ਤਾਂ ਫੋਨ ਲਾਇਆ ਐਨੇ ਨੂੰ ਇਹਨਾਂ ਨੇ ਕੋਠੇ ਫੋਰਾ ਕੇ ਮੈਨੂੰ ਜੱਫੇ ਪਾ ਲਏ ਤੇ ਚਾਰ ਜਣੇ ਨੇ ਇਧਰੋਂ ਬਾਹਾਂ ਪਾ ਲਈਆਂ ਚਾਰ ਨੇ ਇਧਰੋਂ ਤੇ ਇਹਨਾਂ ਕੋਲ ਕਿਰਪਾਨਾਂ ᱛੀਆਂ ਹਥਿਆਰ ᱛੀਕੇ ਪਿਸਟਲ ਵੀ ਸੀਗੀ ਤੇ ਇਹਨਾਂ ਨੇ ਮੇਰੇ ਗਰਦਨ ਤੇ ਮਾਰੀਆਂ ਤੇ ਮੇਰੇ ਪੂਰੇ ਸਰੀਰ ਨੂੰ ਸੱਟਾਂ ਮਾਰੀਆਂ ਮੈਨੂੰ ਥੱਲੇ ਲਿਆ ਕੇ ਮੈਂ ਥੱਲੇ ਆਉਂਦਾ ਬੜਾ ਰੌਲਾ ਪਾਇਆ ਪਰ ਐਵੇਂ ਮੋਹਲੇ ਚ ਉਸ ਟਾਈਮ ਕੋਈ ਨਹੀਂ ਸੀ ਕਿਸੇ ਦੀ ਹਿੰਮਤ ਨਹੀਂ ਪਈ ਕਿ ਕੋਈ ਬਾਹਰ ਆਵੇ ਦੇਖੇ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਥੱਲੇ ਮੈਨੂੰ ਲਿਆਇਆ ਪੌੜੀਆਂ ਤੋਂ ਫਿਰ ਮੈਨੂੰ ਕਮਰੇ ਅੰਦਰ ਬਾਹ ਕੇ ਮੈਨੂੰ ਬੰਨ ਕੇ ਇਹਨਾਂ ਨੇ ਮੈਨੂੰ ਬੁਰੀ ਤਰ੍ਹਾਂ ਕੁੱਟਿਆ ਮੇਰੀ ਵੀਡੀਓ ਬਣਾ ਲਈ ਤੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਨਾਲ ਮੈਨੂੰ ਮੇਰੇ ਗਲੇ ਤੇ ਬਹੁਤ بڑے ਵਾਰ ਕੀਤੇ ਮੈਨੂੰ ਨਹੀਂ ਪਤਾ ਵੀ ਕੀ ਅੱਛਾ ਮੌਕੇ ਤੇ ਕਿੰਨੇ ਬੰਦੇ ਕਾਬੂ ਕੀਤੇ ਪੁਲਿਸ ਪਹੁੰਚੀ ਮੌਕੇ ਤੇ ਮੌਕੇ ਤੇ ਜਦੋਂ ਇਹਨਾਂ ਨੇ ਮੇਰੇ ਘਰ ਨੂੰ ਅੱਗ ਲਾਤੀ ਮੈਨੂੰ ਅੱਗ ਲਾਉਣ ਲੱਗੇ ਤੇ ਜਦ ਇਹ ਐਸਆਈ ਸ਼ਿਵਿੰਦਰ ਸਿੰਘ ਆਏ ਤੇ ਉਹਨਾਂ ਨੇ ਬੜੀ ਹੀ ਬਹਾਦਰੀ ਨਾਲ ਜਿਨ੍ਹਾਂ ਦਾ ਮੈਂ ਰਹਿਣੀ ਆ ਧੰਨਵਾਦ ਕਰਦਾ ਦਸਾਂ ਬੰਦਿਆਂ ਤੇ ਇਹਨਾਂ ਨੇ ਇਕੱਲੇ ਨੇ ਜੱਫਾ ਲਾਇਆ ਤੇ ਉਹਨਾਂ ਨੂੰ ਦੇਖ ਕੇ ਇਹ ਜਿਹੜੇ ਮੁਜਰਮ ਸੀ ਭੱਜਦੇ ਦੋ ਉਧਰ ਗਰੇ ਦੋ ਉਧਰ ਗਰੇ ਕੋਠਿਆਂ ਉਛਾਲਾ ਮਾਰ ਮਾਰ ਭੱਜੇ ਤੇ ਇਹਨਾਂ ਦਾ ਮੈਂ ਬੜਾ ਧੰਨਵਾਦ ਕਰਦਾ ਮੌਕੇ ਤੇ ਐਸਐਚਓ ਸਾਹਿਬ ਡੀਐਸਪੀ ਸਾਹਿਬ ਆਏ ਤੇ ਇਹਨਾਂ ਤੇ ਪਰਚਾ ਦਰਜ ਹੋਇਆ ਤੇ ਅੱਜ ਪਰ ਜਾ ਤਰ ਬੰਦੇ ਹਜੇ ਵੀ ਫਰਾਰ ਨੇ ਸਾਨੂੰ ਹਜੇ ਵੀ ਡਰ ਰਿਹਾ ਮੇਰੀ ਜਾਨ ਨੂੰ ਮੇਰੇ ਪਰਿਵਾਰ ਨੂੰ ਮੇਰੇ ਘਰ ਨੂੰ ਇਹਨਾਂ ਨੂੰ ਜਲਦੀ ਵਾਲੇ ਫੜਿਆ ਜਾਵੇ ਬਸ ਆਪਾਂ ਨੂੰ ਐ ਨਹੀਂ ਹੋਣਾ ਚਾਹੀਦਾ ਬਸ ਵੀ ਇੱਕ ਇੱਕ ਔਰਤ ਦੇ ਘਰ ਨੂੰ ਅੱਗ ਲੱਗੀ ਹੈ ਕੀ ਹੈ ਇੱਕ ਮਿੰਟ ਜੀ ਕੱਲ ਇੱਕ ਘਟਨਾ ਵਾਪਰੀ ਹੈ ਖਮਾਣੋ ਚ ਕੀ ਸੀ ਪੂਰਾ ਮਾਮਲਾ ਜੀ ਕੱਲ ਜੀ ਸਾਮੀ ਸਾਨੂੰ ਤਰਾਹ ਭਿਲੀ ਹੈ ਜੀ ਨਵਚੋਦ ਸਿੰਘ ਪੁੱਤਰ ਜਤਿੰਦਰ ਸਿੰਘ ਵਾਸੀ ਖਮਾਣੋ ਦੇ ਘਰੇ ਕੁਝ ਵਿਅਕਤੀਆਂ ਨੇ ਆ ਕੇ ਅੱਗ ਲਗਾ ਦਿੱਤੀ ਹੈ ਜੀ ਮੈਂ ਸਮੇਤ ਪੁਲਿਸ ਪਾਰਟੀ ਉੱਥੇ ਮੌਕੇ ਤੇ ਪਹੁੰਚਾ ਜੀ ਜਿਹੜਾ ਉੱਥੇ ਘਰ ਨੂੰ ਸਾਰੇ ਨੂੰ ਅੱਗ ਲੱਗੀ ਹੋਈ ਸੀ ਸਮਾਨ ਕਾਫੀ ਬ੍ਰੀਦ ਨਾਲ ਜਲ ਰਿਹਾ ਸੀ ਪਹਿਲਾਂ ਤਾਂ ਲੋਕਾਂ ਦੀ ਮਦਦ ਨਾਲ ਉੱਥੇ ਜਿਹੜੀ ਅੱਗ ਨੂੰ ਕਾਬੂ ਕੀਤਾ ਇਹਦੇ ਸਬੰਧ ਵਿੱਚ ਨਵਜੋਤ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ ਮਕਦਮਾ ਨੰਬਰ 11 ਮਿਤੀ 7 7 2 2025 ਬਣਦੀਆਂ ਧਰਾਵਾਂ ਅਧੀਨ ਦਰਜ ਕੀਤਾ ਗਿਆ ਜੀ ਇਸ ਮਕਦਮੇ ਵਿੱਚ ਦੋ ਦੋਸੀ ਗ੍ਰਿੰਦਰ ਸਿੰਘ ਰੋਡਾ ਵਾਸੀ ਮਾਜਰੀ ਅਤੇ ਵਰਣ ਸ਼ਰਮਾ ਵਾਸੀ ਬਡਾਲੀ ਹਲਾ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਜਿਹੜਾ ਗ੍ਰਿੰਦਰ ਸਿੰਘ ਰੋਡਾ ਹੈ ਉਹਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਪੇਸ਼ ਅਦਾਲਤ ਕਰਕੇ ਜਿਹੜੇ ਬਾਕੀ ਦੋਸ਼ੀਆਂ ਦੀ ਭਾਲ ਜਾਰੀ ਹੈ